ਜਿਹੜਾ ਤਾਂ ਸਰਕਾਰੀ ਤੰਤਰ ਹੈਗਾ ਇੱਥੇ ਸਾਰਾ, ਉਹ ਬੜਾ ਕਲੀਨ ਹੈ, ਸਪਸ਼ਟ ਹੈ।
ਕਿਸੇ ਨੂੰ ਪੈਸੇ ਨਹੀਂ ਦੇਣਾ ਪੈਂਦਾ ਜਾਂ ਆਪਾਂ ਨੂੰ ਕਿਤੇ ਘੁੰਮਣਾ ਨਹੀਂ ਪੈਂਦਾ, ਲੰਬੀਆਂ ਲਾਈਨਾਂ 'ਚ ਨਹੀਂ ਲੱਗਣਾ ਪੈਂਦਾ।
ਆ ਦੇਖੋ, ਸਾਰਾ ਆਮ ਬੰਦਾ ਪੜ੍ਹ ਸਕਦਾ, ਵੇਚਣ ਵਾਲੇ ਦਾ ਨੰਬਰ ਤੇ ਖਰੀਦਦਾਰ ਦਾ ਨੰਬਰ ਸਾਰਿਆਂ ਦੇ ਵਿੱਚ ਪਾਏ ਹੋਏ।
ਬੜਾ ਸੌਖਾ ਕੰਮ ਹੈ, ਨਾਮ ਵੀ ਰੱਖਿਆ ਸੌਖੀਆਂ ਰਜਿਸਟਰੀਆਂ, ਨਾ ਦੇਰੀ ਨਾ ਰਿਸ਼ਵਤਖੋਰੀ। ਤੁਸੀਂ ਰਜਿਸਟਰੀ ਦੀ ਇੱਕ ਡਰਾਫਟ ਹੈ, ਉਹ ਪੋਰਟਲ ਤੇ ਜਾ ਕੇ ਤੁਸੀਂ ਜਾਂ ਵੈਬਸਾਈਟ ਤੇ ਜਾ ਕੇ ਉਹ ਡਰਾਫਟ ਨੂੰ ਡਾਊਨਲੋਡ ਕਰ ਸਕਦੇ ਹੋ। ਉਹ ਬਣਿਆ ਬਣਾਇਆ, ਉਹ 'ਚ ਤੁਸੀਂ ਆਪਣਾ ਜਿੰਨੀ ਤੁਹਾਡਾ ਕਲੈਕਟਰ ਰੇਟ ਹੈ ਜਾਂ ਤੁਹਾਡੀ ਜ਼ਮੀਨ ਦਾ ਖਸਰਾ ਨੰਬਰ, ਉਹ ਸਭ ਕੁਝ ਆ ਜਾਊਗਾ। ਉਹ ਭਰ ਕੇ ਤੁਸੀਂ ਘਰੋਂ ਵੀ ਅਨਸਾਈਨਡ ਕਾਪੀ ਜਿਹੜੀ ਹੈ ਉਹ ਇੱਥੇ ਭੇਜ ਸਕਦੇ ਹੋ। 48 ਘੰਟੇ ਦੇ ਵਿੱਚ ਵਿੱਚ ਜਿਹੜਾ ਸਬ ਰਜਿਸਟਰਾਰ ਹੈ ਉਹ ਕੋਈ ਇਤਰਾਜ਼ ਲਾ ਸਕਦਾ। ਜੇ 48 ਘੰਟੇ 'ਚ ਇਤਰਾਜ਼ ਨਾ ਆਇਆ ਤਾਂ ਇਹਨੂੰ ਸਹੀ ਮੰਨਿਆ ਜਾਊਗਾ।
ਇੱਕ ਹਫ਼ਤਾ ਪਹਿਲਾਂ ਮੈਂ ਰਜਿਸਟਰੀ ਕਰਵਾਈ ਸੀਗੀ ਤੇ ਰਜਿਸਟਰੀ ਕਰਾਉਣ ਸਮੇਂ ਅਸੀਂ ਔਨਲਾਈਨ ਅਪਲਾਈ ਕੀਤਾ, ਤਾਂ ਔਨਲਾਈਨ ਅਪਲਾਈ ਕਰਨ ਸਮੇਂ ਸਾਨੂੰ 48 ਘੰਟੇ ਦਾ ਟਾਈਮ ਮਿਲਿਆ ਸੀਗਾ, ਪਰ ਸਾਨੂੰ 24 ਘੰਟੇ ਬਾਅਦ ਮੈਸੇਜ ਆ ਗਿਆ ਸੀਗਾ ਵੀ ਤੁਸੀਂ ਆ ਕੇ ਆਪਣਾ ਰਜਿਸਟਰੀ ਕਰਾ ਲਓ। ਅਸੀਂ ਰਜਿਸਟਰੀ ਕਰਾਉਣ ਗਏ, ਸਾਨੂੰ ਉੱਥੇ ਕਦੋਂ ਲਾਈਨ 'ਚ ਲੱਗਣਾ ਪਿਆ, ਕੋਈ ਧੱਕੇ ਨਹੀਂ ਖਾਣੇ ਪਏ। ਅੱਧਾ ਘੰਟੇ ਬਾਅਦ ਸਾਨੂੰ ਰਜਿਸਟਰੀ ਸਾਡੇ ਹੱਥ 'ਚ ਹੋ ਗਈ। ਜੋ ਮਤਲਬ ਪੰਜਾਬ_ਸਰਕਾਰ ਦੇ ਸਟੈਪ ਹੈ, ਸਾਨੂੰ ਬਹੁਤ ਵਧੀਆ ਲੱਗੇ।
ਜਾਂ ਉਹ ਇੱਥੇ ਆ ਕੇ ਵੀ ਸੇਵਾ ਕੇਂਦਰ ਦਾ ਕਾਊਂਟਰ ਲੱਗਿਆ ਹੋਇਆ ਇੱਥੇ, ਇੱਥੇ ਆ ਕੇ ਵੀ ਰਜਿਸਟਰੀ ਲਿਖਾ ਸਕਦੇ ਆ। ਇੱਕ ਵਕੀਲ ਤੇ ਇੱਕ ਰਿਟਾਇਰਡ ਪਟਵਾਰੀ ਇੱਥੇ ਬੈਠੇ ਨੇ ਤੇ ਉਹ ਵੀ ਰਜਿਸਟਰੀ ਲਿਖ ਦੇਣਗੇ। ਇੱਥੇ 550 ਰੁਪਈਆ ਫੀਸ ਹੈ।
ਜੋ ਕਿ ਸਰਕਾਰ ਵੱਲੋਂ ਕਦਮ ਉਠਾਇਆ ਗਿਆ ਹੈ, ਬਹੁਤ ਵਧੀਆ ਲੱਗਿਆ ਸਾਨੂੰ। ਸਾਨੂੰ ਖੱਜਲ ਖੁਆਰੀ ਨਹੀਂ ਹੈਗੀ ਹੈ। ਸਾਡਾ ਜਿਹੜਾ ਸਾਰਾ ਕੰਮ ਹੈ ਇੱਕ ਨੰਬਰ 'ਚ ਹੋ ਗਿਆ ਅਤੇ ਇੱਕ ਮਿੰਟ 'ਚ ਹੋ ਗਿਆ, ਜਾਣੀ ਇਹੋ ਜਿਹੀ ਫੈਸਿਲਿਟੀ ਸਰਕਾਰ ਦੀ ਲਾਗੂ ਹੋਈ ਹੈ।
ਚੈੱਕ ਕਰਨ ਦਾ ਵੀ ਇਹ ਵੀ ਕੋਈ ਫੇਕ ਰਜਿਸਟਰੀ ਨਾ ਹੋ ਜੇ ਜਾਂ ਫੇਕ ਨਾ ਕੋਈ ਡਾਕੂਮੈਂਟ ਲਾ ਜੇ, ਉਹਦਾ ਚੈੱਕ ਕਰਨ ਦਾ ਸਿਸਟਮ ਵੀ ਹੈ। ਡਿਪਟੀ ਕਮਿਸ਼ਨਰ ਅਕਾਊਂਟੇਬਲ ਹੋਊਗਾ ਜ਼ਿਲ੍ਹੇ ਦਾ। ਜੇ ਕੋਈ ਗਲਤ ਰਜਿਸਟਰੀ ਹੋ ਗਈ ਜਾਂ ਕੋਈ ਗਲਤ ਡਾਕੂਮੈਂਟ ਪਾਸ ਹੋ ਗਿਆ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੀ, ਤਾਂ ਫਿਰ ਡਿਪਟੀ ਕਮਿਸ਼ਨਰ ਅਕਾਊਂਟੇਬਲ ਹੋਊਗਾ।
ਵੈਸੇ ਵੀ ਕਰਪਸ਼ਨ ਦਾ ਵੀ ਚੱਕਰ ਸੀਗਾ ਪਹਿਲਾਂ, ਹੁਣ ਸਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਫੇਸ ਕਰਨੀ ਪਈ ਹੈਗੀ।
WhatsApp ਤੇ ਤੁਹਾਡੇ ਕੋਲੇ ਜੇ ਇਤਰਾਜ਼ ਆ ਗਿਆ ਕੋਈ, ਤਾਂ ਇਤਰਾਜ਼ ਦਾ ਜਿਹੜਾ ਤੁਹਾਡੇ ਕੋਲੇ ਮੈਸੇਜ ਆਊਗਾ, ਉਹ 'ਚ ਇੱਕ ਲਿੰਕ ਵੀ ਆਊਗਾ। ਉਹ ਲਿੰਕ ਹੈ ਸਿੱਧਾ DC ਨੂੰ ਕਰ ਸਕਦੇ ਹੋ ਤੁਸੀਂ ਉਸ ਨੂੰ ਫਾਰਵਰਡ। ਤੇ ਲਿੰਕ ਹੈ ਵੀ ਜੇ ਤੁਹਾਡੇ ਤੋਂ ਪੈਸੇ ਮੰਗੇ ਨੇ, ਲਿੰਕ ਇਹ ਹੈ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਮੰਗਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਤੁਸੀਂ ਉੱਥੇ ਦੇ ਸਕਦੇ ਹੋ।
ਅਸੀਂ ਪੰਜਾਬ_ਸਰਕਾਰ ਦੇ ਧੰਨਵਾਦੀ ਹਾਂ, ਸਪੈਸ਼ਲੀ ਚੀਫ ਮਿਨਿਸਟਰ ਭਗਵੰਤ ਮਾਨ ਦੇ, ਜਿਨ੍ਹਾਂ ਨੇ ਇਸ ਬੜੀ ਆਸਾਨ ਲੈਂਗੁਏਜ ਵਿੱਚ ਰਜਿਸਟਰੀ ਕਰਾਉਣ ਦਾ ਤਰੀਕਾ ਨਿਭਾਇਆ, ਨਵੇਂ ਤਰੀਕੇ ਨਾਲ ਕਰਾਈ ਹੈ। ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ।
ਸਾਡੀਆਂ ਨੀਅਤਾਂ ਸਾਫ਼ ਨੇ, ਕੋਸ਼ਿਸ਼ਾਂ ਜਾਰੀ।